ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਆਪਾਂ ਗੱਲ ਭਾਈ ਅਮ੍ਰਿਤਪਾਲ ਸਿੰਘ ਦੀ ਕਰਾਂਗੇ, ਨਾਲ ਹੀ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ। ਖਬਰ ਜੁੜੀ ਆ ਭਗਵੰਤ ਮਾਨ ਦੇ ਨਾਲ। ਸੂਤਰਾਂ ਤੋਂ ਵੱਡੀ ਖਬਰ ਆ ਰਹੀ ਆ ਕਿ ਭਗਵੰਤ ਮਾਨ ਦੇ ਘਰ ਜਿਹੜੇ ਈਡੀ ਦੇ ਛਾਪੇ ਵੱਜਣੇ ਸ਼ੁਰੂ ਹੋ ਗਏ ਤੇ ਇੱਥੋਂ ਤੱਕ ਵੀ ਸੂਤਰਾਂ ਦੇ ਹਵਾਲਿਆਂ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਗਵੰਤ ਮਾਨ ਨੂੰ ਜਿਹੜਾ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿੰਨੇ ਵੀ ਦਿੱਲੀ ਦੇ ਵਿੱਚ MLA ਤੇ ਮੰਤਰੀ ਆ ਉਹ ਗਏ ਨੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਈਡੀ ਦੀ ਰੇਡ ਉਹਨਾਂ ਉੱਤੇ ਵੱਜੂਗੀ। ਦੂਸਰੀ ਗੱਲ ਕਰਦੇ ਆਪਾਂ, ਸੂਤਰਾਂ ਤੋਂ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ ਹੈਗਾ ਜਾਂ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਹਿੰਦੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਕਹਿੰਦੇ ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿ ਉਹ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਹੋਣਗੇ, ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਪਰ ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਭਗਵੰਤ ਮਾਨ ਦਿੱਲੀ ਦੇ ਵਿੱਚ ਚੋਣ ਪ੍ਰਚਾਰ 'ਚ ਲੱਗੇ ਹੋਏ ਨੇ। ਅਰਵਿੰਦ ਕੇਜਰੀਵਾਲ ਦਾ ਜਿਹੜਾ ਉੱਥੇ ਵੋਟਾਂ ਪੈਣੀਆਂ ਨੇ ਵਿਧਾਨ ਸਭਾ ਦੀਆਂ, ਜਿੱਥੇ ਕਿ ਬੀਜੇਪੀ, ਆਮ ਆਦਮੀ ਪਾਰਟੀ ਤੇ ਕਾਂਗਰਸ ਸਰਕਾਰ ਜਿਹੜੀਆਂ ਚੋਣਾਂ ਲੜ ਰਹੀ ਆ, ਟੱਕਰ ਦੱਸੀ ਜਾ ਰਹੀ ਆ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿਚਾਲੇ। ਹੁਣ ਭਗਵੰਤ ਮਾਨ ਕਹਿ ਰਿਹਾ ਕਿ ਬੀਜੇਪੀ ਵਾਲੇ ਜਿਹੜੇ ਇਹ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ ਨੇ, ਕਿ ਇਹਨਾਂ ਨੂੰ ਜਿਹੜਾ ਕਿ ਦਿਸ ਰਹੀ ਆਪਣੀ ਹਾਰ ਦਿਸ ਰਹੀ ਆ ਕਿ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਲਗਾਤਾਰ ਕਹਿੰਦੇ ਹੁਣ ਸਰਕਾਰ ਬਣਾਊਗੀ। ਇਹ ਭਗਵੰਤ ਮਾਨ ਦਾ ਜਿਹੜਾ ਵੱਡਾ ਦਾਅਵਾ ਗਾ। ਉਹਨਾਂ ਨੇ ਬੀਜੇਪੀ ਤੇ ਇਹ ਵੀ ਜਿਹੜਾ ਇੱਕ ਤੰਜ ਕੱਸਿਆ ਗਾ ਕਿ 5 ਤਰੀਕ ਦਾ ਜਿਹੜਾ 5 ਫਰਵਰੀ ਨੂੰ ਜਿਹੜਾ ਪਤਾ ਲੱਗ ਜਾਊਗਾ ਬੀਜੇਪੀ ਨੂੰ, ਤੇ ਇਸ ਦੇ ਸੰਬੰਧ ਦੇ ਵਿੱਚ ਕਈ ਸਵਾਲ ਖੜ੍ਹੇ ਹੋ ਚੁੱਕੇ ਨੇ ਕਿ ਕੀ ਸੱਚੀ ਮੁੱਚੀ ਜਿਸ ਤਰ੍ਹਾਂ ਪੰਜਾਬ ਦਾ ਪ੍ਰਧਾਨ ਜਿਸ ਤਰ੍ਹਾਂ ਅਮਨ ਅਰੋੜਾ ਨੂੰ ਜਿਹੜਾ ਥਾਪਿਆ ਗਿਆ ਸੀ, ਕਿ ਭਾਈ ਕੁਲਤਾਰ ਸਿੰਘ ਸੰਧਵਾਂ ਮੁੱਖ ਮੰਤਰੀ ਦੀ ਕੁਰਸੀ ਦਾ ਜਿਹੜਾ ਸੀਐਮ ਦਾ ਚਿਹਰਾ ਹੋਣਗੇ, ਇਸ ਨੂੰ ਲੈ ਕੇ ਵੀ ਜਿਹੜੀਆਂ ਅਹਿਮ ਖਬਰਾਂ ਨੇ। ਦੂਸਰੀ ਗੱਲ ਆਪਾਂ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਲਗਾਤਾਰ ਤਰੀਕ ਤੇ ਤਰੀਕ ਪੈ ਰਹੀ ਆ ਤੇ ਜਿਹੜੀ ਹਾਈ ਕੋਰਟ ਦੇ ਵਿੱਚ ਬਹਿਸ ਚੱਲ ਰਹੀ ਆ ਅਮ੍ਰਿਤਪਾਲ ਸਿੰਘ ਦੇ NSA ਨੂੰ ਲੈ ਕੇ। ਦੂਸਰੀ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਜਿਹੜੀ ਇੱਕ ਰਿਟ ਪਾਈ ਗਈ ਆ, ਉਹ ਰਿਟ ਜਿਹੜੀ ਹੈਗੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਅਮ੍ਰਿਤਪਾਲ ਸਿੰਘ MP ਨੇ ਜੋ ਖਡੂਰ ਸਾਹਿਬ ਤੋਂ ਜਿਹੜੀ ਉਹਨਾਂ ਦੀ ਸੀਟ ਨੂੰ ਲੈ ਕੇ ਜਿਹੜਾ ਲੋਕ ਸਭਾ ਦੇ ਜਿਹੜਾ ਸਪੀਕਰ ਨੇ ਇਹ ਗੱਲ ਕਹੀ ਸੀ ਕਿ ਭਾਈ ਅਮ੍ਰਿਤਪਾਲ ਸਿੰਘ 46 ਦਿਨ ਪਹਿਲਾਂ ਜਿਹੜੇ ਆਪਣਾ ਗੈਰ ਹਾਜ਼ਰ ਰਹੇ ਨੇ। ਜੇਕਰ ਉਹ 60 ਦਿਨ ਗੈਰ ਹਾਜ਼ਰ ਰਹਿੰਦੇ ਆ ਤਾਂ ਉਹਨਾਂ ਦੀ ਜਿਹੜੀ ਸੀਟ ਆ ਉਹ ਚਲੀ ਜਾਵੇਗੀ ਜੀ, ਉਹਨਾਂ ਦੀ ਐਮਪੀ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੋ ਜਾਵੇਗੀ। ਇਸ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਉਹਨਾਂ ਦੇ ਮਾਪਿਆਂ ਤੇ ਵਕੀਲਾਂ ਨੇ ਤੇ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਸੀਟ ਆ ਜਿਹੜੀ ਉਹ ਬਚੀ ਰਹੂਗੀ। ਹਾਈ ਕੋਰਟ ਵੱਲੋਂ ਜਿਹੜੀ ਕਿ ਇੱਕ ਦਿਨ ਦੀ ਜਿਹੜੀ ਪਰੋਲ ਆ ਭਾਈ ਅਮ੍ਰਿਤਪਾਲ ਸਿੰਘ ਨੂੰ ਦਿੱਤੀ ਜਾਊਗੀ ਤੇ ਇੱਕ ਦਿਨ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਹਾਜ਼ਰੀ ਲਵਾਉਣਗੇ ਸੈਸ਼ਨ ਦੇ ਵਿੱਚ। ਲੋਕ ਸਭਾ ਦਾ ਜਿਹੜਾ ਸੈਸ਼ਨ ਹੋ ਰਿਹਾ ਹੈਗਾ, ਇਹਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਕਿ ਇੱਕ ਦਿਨ ਦੀ ਛੁੱਟੀ, ਜਾਣੀ ਕਿ ਛੁੱਟੀ ਦਿੱਤੀ ਜਾਵੇਗੀ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਦੂਸਰੇ ਪਾਸੇ ਵਿਰੋਧੀਆਂ ਪਾਰਟੀਆਂ ਵੱਲੋਂ ਲਗਾਤਾਰ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਤੋਂ ਪਹਿਲਾਂ ਹੀ ਬੈਰੀ ਬਣੀਆਂ ਨੇ ਤੇ ਨਾਲ ਜਿਹੜੇ ਕੁਝ ਸਿੱਖ ਵਿਰੋਧੀ ਚਿਹਰੇ ਨੇ ਤੇ ਕੁਝ ਜਿਹੜੇ ਕਿ ਆਪੂ ਬਣੇ ਸ਼ਿਵ ਸੈਨਾ ਦੇ ਆਗੂ ਨੇ, ਉਹ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਰੌਲਾ ਪਾ ਰਹੇ ਨੇ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਆ ਗਿਆ ਜੀ, ਉਹ ਐਂ ਕਰ ਦੂਆ, ਉਹ ਵਾਹ ਕਰ ਦੂਆ। ਤੇ ਤੁਸੀਂ ਤਮਾਮ ਚੀਜ਼ਾਂ ਸਾਰੀਆਂ ਭਾਈ ਅਮ੍ਰਿਤਪਾਲ ਸਿੰਘ ਨਾਲ ਜਿਹੜੀਆਂ ਚੱਲਦੀਆਂ ਵੇਖ ਰਹੇ ਹੋ। ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ 26 ਜਨਵਰੀ ਨੂੰ, ਜੋ ਮੰਦਭਾਗੀ ਘਟਨਾ ਗੀ, ਸਾਰੇ ਨਿਖੇਧੀ ਕਰਦੇ ਆ, ਪਰ ਕੁਝ ਲੋਕ, ਕੁਝ ਬੀਜੇਪੀ ਦੇ ਏਜੰਟ ਆ, ਕੁਝ ਬੀਜੇਪੀ ਦੇ ਆਗੂ ਤੇ ਉਸ ਬੰਦੇ ਨੂੰ ਵੀ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਉਹਨੂੰ ਦੇਖਿਆ ਜਾ ਰਿਹਾ ਜਾਂ ਭਾਈ ਅਮ੍ਰਿਤਪਾਲ ਸਿੰਘ ਦਾ ਬੰਦਾ ਦੱਸਿਆ ਜਾ ਰਿਹਾ ਕਿ ਉਸਨੇ ਕਰਾਇਆ। ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਹੀ ਮਾੜੀਆਂ ਨੇ, ਕਿਉਂਕਿ ਹਰ ਇੱਕ ਬੰਦੇ ਦਾ ਜਿਹੜਾ ਆਪਣੋ ਆਪਣਾ ਜਿਹੜਾ ਵਿਊ ਹੁੰਦਾ, ਆਪਣੋ ਆਪਣਾ ਬੰਦੇ ਦਾ ਜਿਹੜਾ। ਹੁਣ ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠਾ, ਕਹਿੰਦੇ ਕਾਤਲ ਵੀ ਜੇਲ੍ਹ ਦੇ ਵਿੱਚ ਹੋ ਰਹੇ ਨੇ, ਜਿਹੜਾ ਸਾਜ਼ਿਸ਼ ਘੜਤਾ ਉਹ ਵੀ ਭਾਈ ਅਮ੍ਰਿਤਪਾਲ ਸਿੰਘ ਕਰ ਰਿਹਾ ਹੈਗਾ, ਜਿਹੜੇ ਕੋਈ ਬੁੱਤ ਦਾ ਤੋੜ ਗਿਆ ਉਹ ਵੀ ਅਮ੍ਰਿਤਪਾਲ ਸਿੰਘ ਕਰ ਗਿਆ, ਜੇ ਫਲਾਨਾ ਕਤਲ ਹੋ ਗਿਆ ਉਹ ਵੀ ਅਮ੍ਰਿਤਪਾਲ ਸਿੰਘ ਕਰ ਗਿਆ। ਜਾਣੀ ਕਿ ਹਰ ਇੱਕ ਗੱਲ ਪਿੱਛੇ ਹੁਣ ਅਮ੍ਰਿਤਪਾਲ ਸਿੰਘ ਦਾ ਨਾਮ ਬੋਲਣ ਲੱਗ ਪਿਆ ਕਿ ਇਹ ਪੰਜਾਬ ਸਰਕਾਰ ਨੂੰ ਜਾਂ ਬੀਜੇਪੀ ਨੂੰ ਜਾਂ ਅਕਾਲੀ ਦਲ ਬਾਦਲ ਕਿਆਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਐਡਾ ਵੱਡਾ ਖਤਰਾ ਹੋ ਗਿਆ ਕਿ ਉਹਨਾਂ ਨੂੰ ਲੱਗਦਾ ਗਾ ਕਿ ਜਿਹੜੀ ਜਥੇਬੰਦੀ ਆਗਾਜ਼ ਕੀਤਾ ਜਥੇਬੰਦੀ ਦਾ ਅਕਾਲੀ ਦਲ ਵਾਰਸ ਪੰਜਾਬ ਦੇ, ਕੀ ਅਕਾਲੀ ਦਲ ਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਅਕਾਲੀ ਦਲ ਜਿਹੜੀ ਬਣੀ ਆ ਪਾਰਟੀ ਕਿ ਉਸ ਨੂੰ ਢਾਹ ਲੱਗੇਗੀ, ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਜਾ ਰਿਹਾ। ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਹੋਰ ਸਿੱਖ ਸੰਗਤਾਂ ਵੱਲੋਂ ਜਿਹੜਾ ਕਿ ਇੱਕ ਅੱਜ ਮੁਹਿੰਮ ਸ਼ੁਰੂ ਕੀਤੀ ਆ, ਮੈਂਬਰਸ਼ਿਪ ਜਿਹੜੀ ਕਿ ਵੱਲੋਂ ਜਿਹੜੀ ਭਰੀ ਜਾਣੀ ਸੀ, ਅੱਜ ਆਗਾਜ਼ ਕੀਤਾ ਗਿਆ ਗਾ ਮੈਂਬਰਸ਼ਿਪ ਦਾ ਜਿਹੜਾ ਪਹਿਲੇ ਦਿਨ। ਇਹ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜਾ ਕੇ ਆਏ ਨੇ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਨਤਮਸਤਕ ਹੋ ਕੇ ਆਏ ਨੇ, ਪਰ ਜਾਣਾ ਅੱਜ ਵੀ ਉੱਥੇ ਸੀ। ਇਸ ਕਰਕੇ ਕਿ ਇੱਕ ਜਿਹੜਾ ਅੰਮ੍ਰਿਤਸਰ ਵਿੱਚ ਜਿਹੜਾ ਮਾਹੌਲ ਬਣਿਆ ਹੋਇਆ, ਇਸ ਕਰਕੇ ਉੱਥੇ ਜਾ ਨਹੀਂ ਪਾਏ। ਤੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਗਾ ਕਿ ਜਿਹੜੀ ਮੈਂਬਰਸ਼ਿਪ ਆ ਉਹ ਸ਼ੁਰੂ ਹੋ ਚੁੱਕੀ ਆ, ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਇਹਦੀ ਮੈਂਬਰਸ਼ਿਪ ਆ ਜਿਹੜੀ ਉਹ ਸ਼ੁਰੂ ਹੋਵੇਗੀ। ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਮਾਵਾਂ ਭੈਣਾਂ ਨੇ ਜਿਹੜਾ ਉਹ ਜਿਹੜੇ ਕੋਈ ਵੀ ਜਿਹੜਾ ਹੈਗਾ ਉਸ ਪਾਰਟੀ ਦਾ ਜਿਹੜਾ ਉਹ ਮੈਂਬਰ ਬਣ ਸਕਦਾ ਹੈਗਾ। ਦੂਸਰੀ ਗੱਲ ਰਹੀ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਨਾਲ ਸਾਥੀ ਨੇ, ਹੁਣ ਭਾਈ ਅਮ੍ਰਿਤਪਾਲ ਸਿੰਘ ਤੇ NSA ਲੱਗੀ ਆ ਤੇ ਜਿਹੜਾ UAPA ਯੂਆਪਾ ਜਿਹੜਾ ਲੱਗਿਆ ਹੋਇਆ, ਤੇ ਦੂਸਰੇ ਪਾਸੇ ਜਿਹੜੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਨੇ 9 ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੀ 31 ਮਾਰਚ ਨੂੰ, ਕਿਸੇ ਦੀ 10 ਮਾਰਚ ਨੂੰ ਜਿਹੜੀ NSA ਪੂਰੀ ਹੋ ਜਾਣੀ ਆ। ਹੁਣ ਇਹਦੇ ਸੰਬੰਧ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਮਾਮਲਾ ਚੱਲ ਰਿਹਾ ਲਗਾਤਾਰ, ਹੁਣ ਸੂਤਰਾਂ ਮੁਤਾਬਕ ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਅਮ੍ਰਿਤਪਾਲ ਸਿੰਘ ਨੂੰ ਛੱਡ ਕੇ ਜਿਹੜਾ ਬਾਕੀ ਜਿਹੜੇ ਸਿੰਘ ਨੇ ਉਹ ਸਾਰੇ ਰਿਹਾਅ ਹੋ ਜਾਣਗੇ, ਯਾਨੀ ਕਿ ਉਹਨਾਂ ਤੋਂ ਜਿਹੜੀ NSA ਜਿਹੜੀ ਉਹ ਟੁੱਟੂਗੀ, ਯਾਨੀ ਕਿ ਉਹਨਾਂ ਉੱਪਰ ਹੋਰ ਕੋਈ ਕੇਸ ਨਹੀਂ ਹੈਗਾ। ਜੇਕਰ ਕੋਈ ਕੇਸ ਵੀ ਹੋਇਆ ਛੋਟਾ ਮੋਟਾ ਤਾਂ ਉਹਨਾਂ ਉੱਤੇ ਜਿਹੜੀ ਬੇਲ ਛੇਤੀ ਮਿਲ ਸਕਦੀ ਹੈ। ਇਹ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਨੇ 9 ਦੇ 9 ਨੇ ਜਿਹੜੇ ਉਹ ਰਿਹਾਅ ਹੋਣਗੇ, ਕਿ ਭਾਈ ਅਮ੍ਰਿਤਪਾਲ ਸਿੰਘ ਉੱਤੇ ਜਿਹੜਾ ਅਜੇ UAPA ਦਾ ਜਿਹੜਾ ਕੇਸ ਚੱਲ ਰਿਹਾ ਹੈਗਾ ਉਹ ਅਜੇ ਕੋਰਟਾਂ ਸਿੱਧ ਕਰਨਗੀਆਂ ਕੀ ਉਹਦੇ ਵਿੱਚ ਨਿਕਲਦਾ ਗਾ, ਕੀ ਕਿੰਨਾ ਕੁ ਸਹੀ ਹੈ, ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਨਜਾਇਜ਼ ਆ। ਤੇ ਜਿਹੜੀ ਗੱਲ ਆਪਾਂ ਭਾਈ ਅਮ੍ਰਿਤਪਾਲ ਸਿੰਘ ਤੇ ਕਰਦੇ ਸੀ ਕਿ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਇਹ ਦੱਸੋ, ਠੀਕ ਆ ਕਿ ਸਰਕਾਰਾਂ ਵਿਰੋਧੀ ਸਰਕਾਰਾਂ ਹੁੰਦੀਆਂ ਨੇ ਜਾਂ ਆਪਾਂ ਸੈਂਟਰ ਸਰਕਾਰ ਦੀਆਂ ਏਜੰਸੀਆਂ ਨੇ ਹੁੰਦੀਆਂ ਨੇ, ਉਹ ਬੜਾ ਕੁਝ ਕਰਦੀਆਂ ਨੇ। ਪ੍ਰੋਪਗੈਂਡਾ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਹੁੰਦਾ ਰਿਹਾ ਸਿੱਖਾਂ ਦੇ ਨਾਲ ਕਿ ਸਿੱਖਾਂ ਨੂੰ ਕਿਸ ਤਰ੍ਹਾਂ ਕਿਹੜੀ ਨਜ਼ਰ ਦੇ ਨਾਲ ਦੇਖਿਆ ਜਾ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਜੇਕਰ ਸਿੱਖ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਕੋਈ ਅੰਮ੍ਰਿਤਧਾਰੀ ਹੋਣ ਦੀ ਗੱਲ ਕਰਦਾ, ਕੋਈ ਨਸ਼ਿਆਂ ਦੇ ਖਿਲਾਫ ਮੁੱਦਾ ਚੁੱਕਦਾ, ਤਾਂ ਉਹਨਾਂ ਨੂੰ ਜਿਹੜੀਆਂ ਜੇਲ੍ਹਾਂ ਨੇ ਇਹ ਸੁਭਾਵਿਕ ਨੇ, ਅੱਜ ਤੋਂ ਨਹੀਂ ਸ਼ੁਰੂ ਤੋਂ ਹੀ ਹੈ। ਜਿਹੜੇ ਸਰਕਾਰ ਦੇ ਟੂਲ ਬਣ ਜਾਂਦੇ ਆ, ਸਰਕਾਰ ਦੇ ਟੌਟ ਬਣ ਜਾਂਦੇ ਆ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਕੋਈ ਹੋਰ ਹੋਵੇ, ਚਾਹੇ ਉਹਦੀ ਦਾੜ੍ਹੀ ਲੰਬੀ ਹੋਵੇ, ਚਾਹੇ ਉੱਪਰ ਦੀ ਕਿਰਪਾਨ ਪਾਈ ਹੋਵੇ, ਚਾਹੇ ਉਹ ਚੋਲਾ ਪਾਇਆ ਹੋਵੇ, ਉਹਨਾਂ ਲਈ ਰਸਤਾ ਖੁੱਲ੍ਹਾ ਗਾ। ਉਹ ਜੋ ਮਰਜ਼ੀ ਬੋਲਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਇੱਕ ਟੌਟਪਣਾ ਜਿਹੜਾ ਹੈਗਾ ਸਿੱਖ ਕੌਮ ਦਾ ਜਿਹੜਾ ਉਹ ਚਾਹੀਦਾ ਹੁੰਦਾ ਗਾ। ਜੇਕਰ ਉਹ ਜ਼ਿੰਮੇਵਾਰੀ ਆਪਣੀ ਸਹੀ ਸਿਰ ਨਿਭਾਉਂਦੇ ਨੇ, ਚਾਹੇ ਉਹ ਖਾਲਸਾ ਦੇ ਨਾਅਰੇ ਲਾਉਣ, ਚਾਹੇ ਜੋ ਮਰਜ਼ੀ ਕਰਨ, ਉਹ ਸਰਕਾਰ ਦੇ ਟੂਲ ਬਣ ਕੇ ਜਿਹੜਾ ਵਿਚਰ ਰਹੇ ਨੇ। ਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਉੱਪਰ ਜਿਹੜੀ ਸਾਰਿਆਂ ਦੀ ਅੱਖ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਤਾਂ ਕਿਰਦਾਰ ਕੁਸ਼ੀ ਜਿਹੜਾ ਗ੍ਰਿਫਤਾਰੀ ਹੋਣ ਤੋਂ ਪਹਿਲਾਂ ਕੀਤੀ ਗਈ ਸੀ, ਤੇ ਅੱਜ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਕਿਰਦਾਰ ਕੁਸ਼ੀ ਆ ਸਰਕਾਰਾਂ ਵੱਲੋਂ ਤਾਂ ਕੀਤੀ ਜਾ ਰਹੀ ਆ, ਜਿਹਨੂੰ ਸਿੱਖ ਅਸੀਂ ਕਹਿੰਦੇ ਆ ਜਾਂ ਸਿੱਖ ਚਿਹਰੇ ਕਹਿੰਦੇ ਆ, ਜਾਂ ਕੁਝ ਏਜੰਟ ਨੇ ਬੀਜੇਪੀ ਦੇ ਜਾਂ ਹੋਰ ਸ਼ਿਵ ਸੈਨਾ ਜਾਂ ਕੋਈ ਹੋਰ ਦੂਆ ਤੀਆ, ਉਹ ਰੱਜ ਕੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਪ੍ਰੋਪਗੈਂਡਾ ਇਹੋ ਜਿਹੇ ਚਲਾ ਰਹੇ ਨੇ ਕਿ ਉਹ ਜੀ ਦੁਬਈ ਚੋਂ ਬੰਦਾ ਆਇਆ ਸੀ, ਉਹ ਕਲੀਨ ਸ਼ੇਵ ਸੀ, ਉਹਨੇ ਦਾੜ੍ਹੀ ਰੱਖ ਲਈ। ਦੱਸੋ, ਬੰਦਾ ਜੇ ਕਲੀਨ ਸ਼ੇਵ ਨੇ ਦਾੜ੍ਹੀ ਰੱਖ ਲਈ, ਕਿ ਉਹ ਭਾਈ ਅਮ੍ਰਿਤਪਾਲ ਸਿੰਘ ਨੇ ਭੇਜਤਾ? ਇਹ ਇੱਕ ਬਿਨ ਵਜ੍ਹਾ ਜਿਹੀਆਂ ਗੱਲਾਂ ਨੇ ਫਾਲਤੂ, ਇਹਨਾਂ ਵਿੱਚੋਂ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕਿਉਂਕਿ ਪੁਲਿਸ ਨੂੰ ਆਪਣਾ ਕਰਨ ਦੇਣ, ਕੰਮ ਕਰਨ ਦੇਣ ਦੇ, ਕਾਨੂੰਨ ਆਪਣਾ ਕੰਮ ਕਰ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਬੰਦੇ ਨੂੰ ਕਰ ਲਿਆ ਤੇ ਹੁਣ ਉੱਥੇ ਨਾਅਰੇ ਮਾਰੀ ਜਾਂਦੇ ਆ, ਉੱਥੇ ਮਾਰਚ ਕੱਢੀ ਜਾਂਦੇ ਆ, ਸਿਰਫ ਆਪਣੀ ਚੌਧਰ ਚਮਕਾਉਣ ਦੇ ਖਾਤਰ, ਸਿਰਫ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਖਾਤਰ, ਸਿਰਫ ਆਪਣੀ ਰਾਜਨੀਤਿਕ ਹੋਂਦ ਦੇ ਖਾਤਰ ਕਿ ਸਾਨੂੰ ਵੋਟਾਂ ਮਿਲ ਜਾਣ, ਸਾਡੇ ਐਸਸੀ ਭਾਈਚਾਰੇ ਦੀਆਂ ਜਾਂ ਬੀਸੀ ਭਾਈਚਾਰੇ ਦੀਆਂ ਸਾਨੂੰ ਵੋਟਾਂ ਮਿਲ ਜਾਣ। ਕਿਉਂਕਿ ਸੰਵਿਧਾਨ ਸਾਰਿਆਂ ਦੇ ਲਈ ਜੇ ਇੱਕ ਆ, ਤਾਂ ਫਿਰ ਤੁਸੀਂ ਜੇਕਰ ਉਹਨੂੰ ਆਪਣਾ ਕਿਉਂ ਮੰਨਦੇ ਹੋ? ਕੋਈ ਵੀ ਆ। ਹੁਣ ਭਗਤ ਸਿੰਘ ਨੂੰ ਬਹੁਤੇ ਲੋਕ ਨੇ ਜਿਹੜੇ ਕਿ ਕਾਮਰੇਡ ਸੋਚ ਵਾਲੇ ਕਹਿੰਦੇ ਆ ਕਿ ਭਗਤ ਸਿੰਘ ਸਾਡਾ ਸ਼ਹੀਦ ਆ, ਕਿ ਸਾਡਾ ਹੀ ਆਗੂ ਆ, ਹੋਰ ਨਾ ਉਹ ਸਿੱਖਾਂ ਦਾ, ਨਾ ਕਿਸੇ ਹਿੰਦੂਆਂ ਦਾ, ਨਾ ਕਿਸੇ ਹੋਰ ਦਾ, ਉਹ ਸਾਡਾ ਕਹਿੰਦੇ ਬੰਦਾ ਸੀ, ਸਾਡੇ ਬੰਦੇ ਨੇ ਸ਼ਹੀਦੀ ਪਾਈ ਆ। ਸੰਵਿਧਾਨ ਜਿਸ ਨੇ ਲਿਖਿਆ ਡਾਕਟਰ ਬਾਬਾ ਅੰਬੇਦਕਰ ਸਾਹਿਬ ਨੇ, ਉਹ ਸਭ ਦਾ ਸਾਂਝਾ ਹੈਗਾ, ਨਾ ਐਸਸੀ ਦਾ, ਨਾ ਉਹ ਬੀਸੀ ਦਾ, ਨਾ ਉਹ ਜਨਰਲ ਦਾ, ਨਾ ਉਹ ਕਿਸੇ ਹੋਰ ਕੈਟੇਗਰੀ ਦਾ। ਸੰਵਿਧਾਨ ਨਾ ਕਿਸੇ ਜਾਤ ਪਾਤ ਦਾ ਹੁੰਦਾ, ਉਹ ਸਭ ਨੂੰ ਇੱਕ ਬਰਾਬਰ ਨਿਗਾਹ 'ਚ ਰੱਖਦਾ ਗਾ। ਦੂਸਰੀ ਗੱਲ, ਜਿਹੜਾ ਸ਼ਹੀਦ ਹੁੰਦੇ ਆ ਉਹ ਕਿਸੇ ਜਾਤ ਦੇ ਜਾਂ ਪਾਤ ਦੇ ਨਹੀਂ ਹੁੰਦੇ। ਇਹ ਬਹੁਤ ਮਨ ਘੜਤ ਗੱਲਾਂ ਨੇ ਜਿਹੜੀਆਂ ਅੱਜ ਮੈਂ ਵੇਖਦਾ ਗਾ। ਕੋਈ ਬਾਬਾ ਦੀਪ ਸਿੰਘ ਨੂੰ ਆਪਣਾ ਸ਼ਹੀਦ ਕੋਈ ਮਜ਼੍ਹਬੀ ਸਿੱਖ ਨਾਲ ਜੋੜ ਰਿਹਾ, ਕੋਈ ਜਨਰਲ ਕੈਟਾਗਰੀ ਨਾਲ ਜੋੜ ਰਿਹਾ, ਰੰਗਰੇਟਾਂ ਦੇ ਨਾਲ ਜਿਹੜਾ ਇਸ ਤਰ੍ਹਾਂ ਹੋ ਰਿਹਾ ਹੈਗਾ। ਹੋਰ ਅਨੇਕਾਂ ਜਿਹੜੇ ਸ਼ਹੀਦ ਹੋਏ ਨੇ ਸਿੰਘ, ਤੇ ਉਹ ਕਹਿੰਦੇ ਜੀ ਸਾਡੇ ਨੇ ਜੀ, ਉਹ ਕਹਿੰਦੇ ਸਾਡੇ ਨੇ ਜੀ, ਉਹ ਕਹਿੰਦੇ ਸਾਡੇ ਨੇ। ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਵੀ ਇਸ ਕੌਮ, ਸਿੱਖ ਕੌਮ ਦੇ ਲਈ ਸ਼ਹੀਦ ਹੁੰਦਾ, ਦੇਸ਼ ਦੇ ਲਈ ਸ਼ਹੀਦ ਹੁੰਦਾ, ਉਹ ਸਾਰਿਆਂ ਦੇ ਲਈ ਸਾਂਝਾ ਸ਼ਹੀਦ ਹੁੰਦਾ। ਉਹ ਕਿਸੇ ਇੱਕ ਕੌਮ ਦਾ ਨਹੀਂ ਹੁੰਦਾ, ਕਿਸੇ ਮਜ਼ਹਬ ਦਾ ਨਹੀਂ ਹੁੰਦਾ, ਕਿਸੇ ਜਾਤ ਦਾ ਨਹੀਂ, ਪਾਤ ਦਾ ਨਹੀਂ, ਕਿਸੇ ਦਾ ਨਹੀਂ ਹੁੰਦਾ। ਉਹ ਸਾਰਾ ਇਸ ਸੰਸਾਰ ਦੇ ਵਾਸਤੇ, ਸਾਰੇ ਦੇਸ਼ ਦੇ ਵਾਸਤੇ ਇੱਕ ਉਹ ਸ਼ਹੀਦ ਦਾ ਦਰਜਾ ਜਿਹਨੂੰ ਮਿਲ ਜਾਂਦਾ, ਉਹਦੀ ਪਦਵੀ ਜਿਹੜੀ ਸ਼ਹੀਦ ਦੀ ਹੈ ਸਭ ਤੋਂ ਉੱਚੀ ਹੁੰਦੀ ਆ। ਤੇ ਇਸ ਕਰਕੇ ਲੋਕਾਂ ਨੂੰ ਜਿਹੜਾ ਇਹ ਧਿਆਨ ਦੇਣਾ ਚਾਹੀਦਾ। ਇਹ ਵੰਡੀਆਂ ਤੁਸੀਂ ਆਪ ਦੇ ਵਿੱਚ ਹੀ ਜਿਹੜਾ ਵੰਡੀਆਂ ਪਾ ਕੇ ਜਿਹੜਾ ਪਵਾੜਾ ਖੜ੍ਹਾ ਕਰ ਰਹੇ ਹੋ, ਬਹੁਤ ਹੀ ਮੰਦਭਾਗਾ ਗਾ ਇਹ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਸਾਡੇ ਨੇ ਜੀ, ਉਹ ਫਲਾਨਾ ਸਾਡਾ ਗਾ, ਉਹ ਫਲਾਨਾ ਸਾਡਾ ਨਹੀਂ, ਉਹ ਧਮਕਾ ਸਾਡਾ ਨਹੀਂ। ਇਸ ਕਰਕੇ ਜਿਹੜਾ ਬਹੁਤ ਮੰਦਭਾਗੀਆਂ ਚੀਜ਼ਾਂ ਨੇ ਜਿਹੜੀਆਂ ਵਿਚ ਰਹੀਆਂ ਨੇ ਆਪਣੇ ਆਪਣੇ ਹੀ ਆਪਣਿਆਂ ਦੇ ਵਿੱਚੋਂ।
ਤੇ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਜਾਤ ਪਾਤ ਸਾਡੇ ਗੁਰੂਆਂ ਨੇ ਮਿਟਾਈ ਆ। ਜਦੋਂ ਅਸੀਂ ਪੌਲ ਸਕਦੇ ਹਾਂ ਖੰਡੇ ਦੀ ਪੰਜੇ ਪਿਆਰਿਆਂ ਤੋਂ, ਉੱਥੇ ਕਿਤੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ। ਉੱਥੇ ਇੱਕ ਬਾਟੇ ਤੋਂ ਇੱਧਰਲਾ ਪਾਸਾ ਬਾਟਾ ਇੱਕ ਨੂੰ ਪਿਆਉਣਾ ਸ਼ੁਰੂ ਕਰਦੇ ਆ, ਫਿਰ ਦੂਜੇ ਨੂੰ ਦੂਸਰਾ ਪਾਸਾ, ਕਿ ਜਾਣੀ ਕਿ ਸਾਰੇ ਧਰਮਾਂ ਦੇ ਉੱਤੇ ਜਿਹੜੇ ਜੋ ਮਰਜ਼ੀ ਜਾਤ ਹੋਵੇ, ਜੋ ਮਰਜ਼ੀ ਧਰਮ ਹੋਵੇ, ਉੱਥੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਧਰਮ ਨਹੀਂ ਪੁੱਛਿਆ ਜਾਂਦਾ। ਉੱਥੇ ਊਚ ਨੀਚ ਸਭ ਪਰੇ ਰੱਖ ਕੇ ਬਰਾਬਰਤਾ ਦਾ ਹੱਕ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸਾਨੂੰ, ਅਸੀਂ ਉਸ ਤੋਂ ਆਕੀ ਹੋ ਚੁੱਕੇ ਹਾਂ, ਅਸੀਂ ਉਸ ਤੋਂ ਘਿਰਨਾ ਕਰ ਚੁੱਕੇ ਹਾਂ। ਅਸੀਂ ਹਰ ਇੱਕ ਆਪਣੀ ਜਾਤ ਨੂੰ ਬੜਾਵਾ ਦਿੰਦਾ। ਉਹ ਕਹਿੰਦੇ ਜੀ ਅਸੀਂ ਜਾਤ ਇਹ ਹੁੰਦੇ ਹਾਂ ਜੀ, ਅਸੀਂ ਆਏ ਹੁੰਦੇ ਹਾਂ, ਅਸੀਂ ਵਾਹ ਹੁੰਦੇ ਹਾਂ। ਜੇਕਰ ਕੋਈ ਕਹਿ ਦੇ ਵੀ ਤੂੰ ਭਾਈ ਇਸ ਕਰਕੇ ਤੂੰ ਜਾਤਾਂ ਦੇ ਵਿੱਚ ਆਪ ਤਾਂ ਖੁਦ ਆਪ ਵੰਡੀਆਂ ਪਾ ਰਿਹਾ ਗਾ, ਜੇ ਫਲਾਨਾ ਬੰਦਾ ਕਹਿ ਦੇ ਫਿਰ ਤੁਹਾਨੂੰ ਦੁੱਖ ਲੱਗਦਾ ਗਾ, ਫਿਰ ਤੁਸੀਂ ਜਾਤ ਦੇ ਨਾਂ 'ਤੇ ਕੀ ਕੁਛ ਕਰਦੇ ਹੋ? ਇਹ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਇੱਥੇ ਸਭ ਬਰਾਬਰ ਨੇ। ਠੀਕ ਆ ਕਿ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਕਿਸੇ ਦੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ, ਕਿਸੇ ਦੇ ਕਿਸੇ ਨਾਲ ਨਹੀਂ ਮਿਲਦੇ। ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਵਿਚਾਰਾਂ ਦੀ ਇੱਥੇ ਜੰਗ ਚੱਲਦੀ ਰਹਿੰਦੀ ਆ। ਵਿਚਾਰ ਚਾਹੇ ਉਹ ਸਕੇ ਆਪਣੇ ਮਾਂ ਪਿਓ ਦੇ ਨਾਲ ਨਾ ਰਲਦੇ ਹੋਣ, ਚਾਹੇ ਭਾਈ ਦੇ ਨਾਲ ਨਾ ਰਲਦੇ ਹੋਣ, ਚਾਹੇ ਕਿਸੇ ਹੋਰ ਆਂਢ ਗੁਆਂਢ ਨਾਲ ਨਾ ਰਲਦੇ ਹੋਣ, ਚਾਹੇ ਸਾਡੇ ਆਪਸ ਹੀ ਮਤਭੇਦ ਹੋਣ, ਪਰ ਮਤਭੇਦ ਹੋਣੇ ਵੀ ਜ਼ਰੂਰੀ ਆ। ਵਿਚਾਰ ਜਿਹੜੇ ਆਪਣੇ ਹਰ ਇੱਕ ਦੇ ਪ੍ਰਗਟ ਕਰਨੇ ਜ਼ਰੂਰੀ ਆ। ਪਰ ਜੇਕਰ ਇਹ ਵਿਚਾਰਾਂ ਦੀ ਜੰਗ, ਜੇਕਰ ਆਪਾਂ ਕਹੀਏ ਕਿ ਫਲਾਨਾ ਬੰਦਾ ਅੱਜ ਆਇਆ ਜੀ, ਕੱਲ੍ਹ ਆਇਆ, ਉਹਦੇ ਮਗਰ ਲੱਖਾਂ ਲੋਕ ਤੁਰ ਪਏ ਜੀ, ਉਹ ਮਰਨਾ ਚਾਹੀਦਾ, ਉਹਨੂੰ ਮਰਵਾਉਣਾ ਚਾਹੀਦਾ, ਉਹਨੂੰ ਜੇਲ੍ਹਾਂ ਦੇ ਵਿੱਚ ਸੜਨਾ ਚਾਹੀਦਾ, ਤੇ ਇਹ ਗੱਲ ਸਾਰਿਆਂ ਲਈ ਮਾੜੀ ਆ। ਮੈਂ ਤੁਹਾਨੂੰ ਕਿਹਾ ਕਿ ਲੱਖ ਵਿਚਾਰ ਮਤਭੇਦ ਹੋ ਸਕਦੇ ਆ, ਪਰ ਕਿਸੇ ਨੂੰ ਇਹ ਕਹਿਣਾ ਕਿ ਜੀ ਉਹਨੇ ਫਲਾਨਾ ਇਹ ਕਰਵਾਤਾ, ਉਹਨੇ ਧਮਕੇ ਨੇ ਇਹ ਕਰਵਾਤਾ, ਉਹਨੇ ਆਹ ਵੀ ਕਰਵਾਤਾ, ਉਹਨੇ ਆਹ ਵੀ ਕਰਵਾਤਾ, ਤੁਹਾਡੇ ਵਿਚਾਰ ਨਹੀਂ ਰਲਦੇ ਭਰਾਵੋ। ਤੁਸੀਂ ਆਪਣੀ ਜਥੇਬੰਦੀ ਅਲੱਗ ਬਣਾ ਲਓ, ਤੁਸੀਂ ਆਪਣੇ ਨਾਲ ਬੰਦੇ ਜੋੜ ਲਓ, ਉਹਦੇ ਨਾਲ ਜੋ ਬੰਦਾ ਜੁੜਿਆ, ਨੌਜਵਾਨ ਜੁੜਿਆ, ਜੇ ਭਾਈ ਅਮ੍ਰਿਤਪਾਲ ਸਿੰਘ ਦੇ ਵਿੱਚ ਕੁਝ ਹੈਗਾ ਦੀਂਦਾ ਸੀ ਲੋਕਾਂ ਨੂੰ, ਫੇਰ ਹੀ ਨੌਜਵਾਨ ਜੁੜੇ ਨੇ। ਐਵੇਂ ਨੌਜਵਾਨ ਕਿਸੇ ਨਾਲ ਹੋਰ ਨਾਲ ਜੁੜ ਗਏ, ਸਾਡੀਆਂ ਮਾਵਾਂ ਭੈਣਾਂ ਕਿਸੇ ਨਾਲ ਹੋਰ ਨਾਲ ਜੁੜ ਗਈਆਂ, ਉਹਨਾਂ ਨੂੰ ਦੀਂਦਾ ਸੀ ਕਿ ਸਾਡੇ ਪੁੱਤਾਂ ਨੂੰ ਜੇਕਰ ਬਚਾ ਸਕਦਾ ਭਾਈ ਅਮ੍ਰਿਤਪਾਲ ਸਿੰਘ, ਤੇ ਉਹਨਾਂ ਨੂੰ ਇੱਕ ਚਿਣਗ ਲੱਗੀ। ਤੇ ਇੱਥੇ ਨਹੀਂ ਜਿਹੜੇ 30 ਆਪਣੇ 60-60 ਸਾਲ ਦੇ ਜਿਹੜੇ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਮਾਫ ਕਰਨਾ ਮੈਨੂੰ ਇਹ ਗੱਲ ਮਜਬੂਰ ਬਸ ਹੋ ਕੇ ਕਹਿਣੀ ਪੈ ਰਹੀ ਹੈ, ਮੈਂ ਕਿਸੇ ਨੂੰ ਮੰਦਾ ਨਹੀਂ ਬੋਲ ਰਿਹਾ। ਉਹ ਲੋਕ ਘਿਰਨਾ ਕਰ ਰਹੇ ਨੇ ਅਮ੍ਰਿਤਪਾਲ ਸਿੰਘ ਤੋਂ, ਪਰ ਇਹ ਘਿਰਨਾ ਨਹੀਂ ਕਰਨੀ ਚਾਹੀਦੀ। ਆਪਸ ਦੇ ਵਿੱਚ ਜੇ ਕੋ ਮਾੜਾ ਮੋਟਾ ਤੁਹਾਨੂੰ ਲੱਗਦਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਜਾਂ ਅਮ੍ਰਿਤਪਾਲ ਸਿੰਘ ਦੇ ਨਾਲ ਤੁਹਾਡੇ ਵਖਰੇਵੇਂ ਨੇ, ਇਹ ਤੁਸੀਂ ਬੈਠ ਕੇ ਨਿਬੇੜ ਲਓ। ਕਿਉਂ ਸਿੱਖ ਕੌਮ ਦਾ ਜਲੂਸ ਕੱਢਿਆ ਗਾ? ਸਿੱਖ ਕੌਮ ਤਾਂ ਪਹਿਲੀ ਥੋੜ੍ਹੀ ਆ, 2 ਕਰੋੜ ਸੀ, 2 ਕਰੋੜ ਤੋਂ ਘਟ ਕੇ ਕਰੋੜ ਤੇ ਆ ਗਈ, ਕਰੋੜ ਤੋਂ ਘਟ ਕੇ ਹੁਣ ਲੱਖਾਂ ਦੇ ਵਿੱਚ ਆ ਗਈ, ਲੱਖਾਂ ਤੋਂ ਘਟ ਕੇ ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਗਈ। ਕਿਉਂਕਿ ਹੁਣ ਜਿਹਨੂੰ ਤੁਸੀਂ ਸਿੱਖ ਕਹਿੰਦੇ ਹੋ ਅਕਾਲੀ ਦਲ ਆ, ਉਹ ਸਿੱਖ ਕਹਾਉਣ ਦੇ ਹੱਕਦਾਰ ਹੈਗੇ ਆ ਕਿ ਤੁਹਾਡੀ ਨੁਮਾਇੰਦਗੀ ਕਰ ਲੈਣਗੇ? ਸੁਖਬੀਰ ਬਾਦਲ ਭਾਈ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਕਹਿੰਦਾ ਹੈਗਾ, ਜੰਗੀਰ ਕੌਰ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੂੰ ਕਾਤਲ ਕਹਿੰਦੀ ਰਹੀ ਆ। ਇਹ ਪ੍ਰੂਫ ਪਏ ਨੇ ਗੱਲਾਂ ਦੇ। ਤੇ ਇਹਨਾਂ ਨੂੰ ਅਸੀਂ ਸਿੱਖ ਮੰਨੀ ਬੈਠੇ ਆ, ਇਹਨਾਂ ਨੂੰ ਸਾਡੇ ਅਸੀਂ ਆਗੂ ਮੰਨੀ ਬੈਠੇ, ਇਹਨਾਂ ਨੂੰ ਅਸੀਂ ਸਿਰ ਤੇ ਚੜਾਇਆ, 5 ਵਾਰੀ ਮੁੱਖ ਮੰਤਰੀ ਬਣਾਇਆ ਪ੍ਰਕਾਸ਼ ਸਿੰਘ ਬਾਦਲ ਨੂੰ, ਜਿਹਨਾਂ ਨੂੰ ਫਖਰੇ ਅਵਾਰਡ ਦਿੱਤਾ ਸੀ। ਜਿਨ੍ਹਾਂ ਨੇ ਘਾਣ ਕੀਤਾ, ਅਸੀਂ ਉਹਨਾਂ ਨੂੰ ਸਿੱਖ ਮੰਨੀ ਬੈਠੇ ਆ। ਤੇ ਇਸ ਵੀਡੀਓ ਨੂੰ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਪ੍ਰਗਟ ਕਰਨੇ, ਆਪਣੇ ਕਮੈਂਟ ਜ਼ਰੂਰ ਲਿਖਣੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।